ਪਹਿਲਣ ਝੋਟੀ ਆ, ਇਹਨੇ ਤੀਸਰਾ ਸਥਾਨ ਹਾਸਲ ਕੀਤਾ ਅੱਜ। ਇਹਦਾ 28.25 ਕਿਲੋ ਦੁੱਧ ਦੱਸਿਆ ਇਹਨਾਂ ਨੇ। ਤੇ ਅਨਿਲ ਬਾਈ ਹੁਣੀ ਆਏ ਨੇ ਬਜਰੰਗੀ ਲਜਵਾਣਾ ਡੇਅਰੀ ਫਾਰਮ, ਹਰਿਆਣਾ।
हाँ जी, ये झोटी बजरंगी लजवाना की है भाई, 8-10 मेले जीत रही है, चौथी बार बच्चे ने जन्म देगी भैया।
ਅੱਛਾ ਜੀ ਜੀ, ਵਾਹ,
माँ इसकी 17 किलो वाली थी मगर ये 25 तक गई है। ये बजरंगी की पोती बादशाह लजवाना की कटड़ी, हाइट देखो भाई सब, पीठ पूरा देखो कटड़ी का, बहुत बड़ा साइज है।
ਇੱਕ ਮਿੰਟ। ਅੱਛਾ ਜੀ, ਹਾਂ,
6 लाख रुपए लगे थे इसके कटड़ी के।
ਹਰੇਕ ਫਾਰਮਰ ਤੇ ਬਰੀਡਰਾਂ ਦਾ ਚਹੇਤਾ ਬੁੱਲ ਹੈ ਜੀ ਸਮਰਾਟ।
ਅੱਛਾ ਜੀ
ਅੱਜ ਤੱਕ ਸਮਰਾਟ ਦੀ 10 ਸਾਲ ਉਮਰ ਹੋ ਗਈ ਜੀ, ਇੱਕ ਵੀ ਬੈਡ ਕਮੈਂਟ ਨਹੀਂ ਹੈਗਾ ਜੀ।
ਜੀ,
ਤੇ ਸਮਰਾਟ ਤੋਂ ਤੇ ਕ੍ਰਾਂਤੀ ਤੋਂ ਬੱਚਾ ਆਇਆ ਰਤਨ ਜੀ।
ਅੱਛਾ ਜੀ,
ਆਪਣਾ ਦੂਜਾ ਬੁੱਲ ਆ ਗਿਆ ਜੀ, ਜਿਹੜਾ ਆਪਣੇ ਕੋਲੇ ਹੈ ਜੀ।
ਅੱਛਾ ਜੀ
ਅਲੀ ਥੇਮ ਕੇਰੀਆਂ ਇਹਦਾ ਨਾਮ ਹੈ ਜੀ।
ਜੀ,
ਇਹਦੀ ਪਿਓ ਆ ਗਿਆ ਜੀ P288।
ਹਾਂਜੀ। ਨੀਲੀ ਰਾਵੀ ਖੀਰੀ ਕੱਟੀਆਂ ਦੀ ਆ ਜੀ, ਆ ਚੈਂਪੀਅਨ ਕੱਟੀ ਐ ਇਸ ਵਾਰ ਦੀ। ਇਹ ਵੀਰ ਦਾ ਨਾਮ ਫਿਰੰਗੀ ਆ।
ਹਾਂਜੀ, ਕੱਟੀ ਵੀਰੇ ਦੋ ਦੰਦ ਆ, ਪਿਓਰ ਨੀਲੀ ਰਾਵੀ ਆ। ਇਹ ਨਿਸ਼ਾਨੀਆਂ ਵੇਖ ਲਓ, ਜਿਵੇਂ ਟੇਢੀ ਧਾਰੀ ਹੋ ਗਈ, ਅੱਖ ਲਾਲ ਆ, ਸਰੀਰ ਬੰਤਰੇ ਦਾ ਲੋਲਾ ਪੋਲਾ ਢਿੱਲਾ ਤੇ ਸਿੰਗ ਖੁੱਲਾ ਚੱਲ ਜਾਂਦਾ, ਕੋਈ ਚੱਕਰ ਨਹੀਂ।
ਹੂੰ
ਮੂਹਰਲੇ ਪੈਰ ਵੀ ਕਾਲੇ ਹੋਵੇ ਨਾ ਫੇਰ ਵੀ ਕੋਈ ਗੱਲ ਨਹੀਂ ਗੀ।
ਹੂੰ
ਪਰ ਕਹਿਣ ਦਾ ਭਾਵ ਸਰੀਰ ਹੁੰਦਾ ਨੀਲੀ ਰਾਵੀ ਵਾਲਾ ਤੇ ਚਿੱਟਾਪਣ ਜਿੰਨਾ ਵੀ ਘੱਟ ਹੋਊਗਾ ਓਨੀ ਬਰੀਡ ਚੰਗੀ ਆ ਵੀਰ।
ਹੂੰ ਹੂੰ। ਸੋ ਤੁਹਾਨੂੰ ਆਪਾਂ ਮੱਝਾਂ ਦਿਖਾਲ ਰਹੇ ਹਾਂ, PDFA mela ਦਿਖਾਲਦੇ ਪਏ ਆ। ਇੱਕ ਹੋਰ ਮੈਂ ਤੁਹਾਨੂੰ ਜਾਨਵਰ ਦਿਖਾਲੀ ਜਾਣੇ ਨੇ, ਹੁਣ ਦੇਖਦੇ ਜਾਇਓ ਤੇ ਅੱਗੇ ਵਧਦੇ ਜਾਇਓ, ਠੀਕ ਹੈ ਜੀ। ਬਾਈ ਜੀ ਆਹ ਝੋਟੀ ਆ, ਇਹਨੇ ਤੀਸਰਾ ਸਥਾਨ ਹਾਸਲ ਕੀਤਾ ਅੱਜ ਇੱਥੇ ਮੇਲੇ ਦੇ ਵਿੱਚ।
ਉਸੇ ਦੀ ਹੋਈ ਹੈ।
ਲਓ ਜੀ, ਜਾਣੀ ਇਹਦਾ 28.25 ਕਿਲੋ ਦੁੱਧ ਦੱਸਿਆ ਇਹਨਾਂ ਨੇ, 28.25। ਅੱਛਾ ਜੀ, ਇਹ ਵੀ ਜਿਹੜੀ ਆ, ਇਹਦਾ ਵੀ ਇਹਨਾਂ ਨੇ ਦੱਸਿਆ 28.25, 28, ਸੌਰੀ, ਇਹਦਾ ਵੀ
ਇਹ ਬਾਣੀ ਹੈ ਨਾ ਆਪਣੇ ਬਾਣੀ ਮੱਝ ਇਹ।
ना ना
ਇਹਨਾਂ ਨੇ 28 ਕਿਲੋ ਦੱਸਿਆ ਆ ਦੁੱਧ। ਵਾਹ। ਕੀ ਸ਼ੁਭ ਨਾਮ ਜੀ ਤੁਹਾਡਾ?
अनिल।
ਅਨਿਲ ਬਾਈ ਜੀ। ਇਹ ਅਨਿਲ ਬਾਈ ਜੀ ਨੇ ਤੇ ਅਨਿਲ ਬਾਈ ਹੁਣੀ ਆਏ ਨੇ ਬਜਰੰਗੀ ਲਜਵਾਣਾ ਡੇਅਰੀ ਫਾਰਮ, ਹਰਿਆਣਾ ਤੋਂ।
हाँ जी, हाँ जी, हाँ जी भाई साहब, हरियाणा में डिस्ट्रिक्ट जींद में लजवाना खुर्द गाँव भाई।
ਕਿਹੜਾ ਏਰੀਆ ਜੀ ਹਰਿਆਣੇ ਚ ਆਪਣਾ?
झोटी बजरंगी लजवाना की है भाई, 8-10 मेले जीत रही है।
ਅੱਛਾ ਜੀ, ਕਿੰਨਾ ਚਿਰ ਦੀ ਹੋ ਗਿਆ?
ये होगी भाई साहब, ये चौथे बार बच्चे को जन्म देगी।
ਵਾਹ, ਕੀ ਬਾਤ ਹੈ
और ले मैं आगे आके दिखा दूँ, कद काट देखो, चौथी बार बच्चे ने जन्म देगी भैया।
ਜੀ, ਵਾਹ।
माँ इसकी 17 किलो वाली थी मगर ये 25 तक गई है। और रिकॉर्डिंग हुई इसकी 23,466 की। अब की बार बड़ी खासी उम्मीद है।
ਵੈਰੀ ਨਾਈਸ ਜੀ।
ये बादशाह लजवाना दीदी है, ये बजरंगी की पोती बादशाह लजवाना की कटड़ी।
ਇੱਕ ਮਿੰਟ। ਅੱਛਾ ਜੀ,
हाइट देखो भाई सब, पीठ पूरा देखो कटड़ी का, बहुत बड़ा साइज है।
ਹਾਂ,
6 लाख रुपए लगे थे इसके कटड़ी के।
ਹੂੰ,
हाँ, सेल आउट नहीं करनी। इसका बाप है बादशाह, जो मेरा बजरंगिया कट्टा है बहुत, वो भी बहुत ज़्यादा कद काठ का, ब्यूटी का और बहुत बढ़िया मिल्क लाइन का कटड़ा है, उसकी कटड़ी है ये।
ਵਾਹ।
3.5-4 महीने की प्रेग्नेंट है।
ਠੀਕ ਹੈ।
हाँ जी।
ਔਰ ਪਹਿਲਾਂ ਕਦੇ ਸੂਈ ਆ?
कई बार।
ਓਕੇ।
ये यूपी में मेरठ में चैंपियन बनी, हनुमानगढ़ में चैंपियन बनी और हरियाणा में कुरुक्षेत्र में चैंपियन बनी।
ਵਾਹ। ਅੱਛਾ ਜੀ।
ये किंग की कटड़ी है।
अच्छा जी, ये जो है?
हाँ, किंग की।
ਅੱਛਾ, ਕਿੰਗ ਵੀ ਤੁਹਾਡਾ ਹੀ ਆ? ਬੁੱਲ?
अपना ही है।
ਠੀਕ ਹੈ, ਵਾਹ ਜੀ ਵਾਹ। ਆਹ ਦੇਖੋ ਕਿ ਇਸ ਤਰ੍ਹਾਂ ਦੇ ਨਾਲ।
30-30 किलो दूध की भैंस के कटड़े हैं भाई मेरे पास।
ਵਾਹ।
24 से लेके 30 किलो तक के। हाँ।
ਵੀਰੇ, ਆਪਣਾ ਨੰਬਰ ਜ਼ਰੂਰ ਬੋਲੋ ਤਾਂ ਕਿ ਜੇ ਕਿਸੇ ਨੇ ਤੁਹਾਡਾ
85296600। मैं सप्लायर को सीमन नहीं देता, मैं खुद सीमन सेल सप्लाई करता हूँ।
ਓਕੇ, ਤੁਸੀਂ ਖੁਦ ਸੇਲ ਕਰਦੇ ਆ?
बिल्कुल।
ਠੀਕ ਹੈ, ਸਪਲਾਇਰ ਨੂੰ ਨਹੀਂ ਦਿੰਦੇ?
ना।
ਠੀਕ। ਲਓ ਜੀ ਬਾਈ, ਅੱਗੇ ਬਾਈ ਦਵਿੰਦਰ ਸਿੰਘ ਨੇ। ਬਾਈ ਹੁਣੀ ਪਟਿਆਲੇ ਰਹਿੰਦੇ ਨੇ, ਵੈਸੇ ਹੈਗੇ ਇਹ ਹਰਿਆਣੇ ਤੋਂ ਨੇ।
ਹਰਿਆਣੇ ਤੋਂ ਥੇਮ ਕੇਰੀਆਂ ਪਿੰਡ ਹੈ ਜੀ ਆਪਣਾ।
ਥੇਮ ਕੇਰੀਆਂ ਪਿੰਡ ਆ ਬਾਈ ਦਾ, ਹਨਾ? ਆਜੋ ਬਾਈ, ਦਿਖਾਇਓ ਆਪਣੇ ਕੋਲ ਕਿਹੜੇ ਕਿਹੜੇ ਬੁੱਲ ਆ ਬਾਈ?
ਸਮਰਾਟ ਥੇਮ ਕੇਰੀਆਂ ਵਾਲੇ ਜੀ। ਇਸ ਟਾਈਮ ਮਸ਼ਹੂਰ ਤਾਂ ਆਪਣਾ ਜੀ ਸਮਰਾਟ ਥੇਮ ਕੇਰੀਆਂ ਦੇ ਨਾਮ ਤੋਂ ਚੱਲ ਰਿਹਾ ਜੀ।
ਆਹ ਵਾਲਾ?
ਹਰੇਕ ਫਾਰਮਰ ਤੇ ਬਰੀਡਰਾਂ ਦਾ ਚਹੇਤਾ ਬੁੱਲ ਹੈ ਜੀ ਸਮਰਾਟ।
ਅੱਛਾ ਜੀ।
ਅੱਜ ਤੱਕ ਸਮਰਾਟ ਦੀ 10 ਸਾਲ ਉਮਰ ਹੋ ਗਈ ਜੀ, ਇੱਕ ਵੀ ਬੈਡ ਕਮੈਂਟ ਨਹੀਂ ਹੈਗਾ ਜੀ, ਸਭ ਤੋਂ ਵੱਡੀ ਗੱਲ ਹੈ।
ਅੱਛਾ ਜੀ।
ਹਾਂਜੀ।
ਇੰਨਾ ਵਧੀਆ ਰਿਜ਼ਲਟ ਆ।
ਹਾਂਜੀ ਹਾਂਜੀ।
ਠੀਕ ਆ।
ਤੇ ਆਹ ਸਾਰੀ ਫੈਮਿਲੀ ਹੈ ਜੀ ਇਹਦੀ।
ਅੱਛਾ ਜੀ।
ਹਾਂਜੀ, ਆਹ ਭੈਣਾਂ ਨੇ ਜੀ, ਉਹ ਮਦਰ ਹੈ ਜੀ, ਆਹ ਫੇਰ ਭੈਣ ਆ ਗਈ ਜੀ, ਆਹ ਅੱਗੇ ਫਿਰ ਚੌਥੀ ਪੀੜ੍ਹੀ ਚੋਂ ਆ ਗਿਆ ਜੀ ਇਹਦੇ।
ਅੱਛਾ ਜੀ। ਜੀ ਜੀ।
ਸਮਰਾਟ ਦੀ ਜਿਹੜੀ ਮਦਰ ਸੀ, ਇਹਦੀ ਪੜਨਾਨੀ ਹੈ ਜੀ, ਆ ਉਧਰ ਦਿਖਾਉਣਾ ਮੈਂ ਜੀ, ਆ ਜਾਓ ਜੀ।
ਅੱਛਾ ਜੀ।
ਤੇ ਆਹ ਰਤਨ ਆ ਗਿਆ ਜੀ।
ਹਾਂਜੀ।
ਆ ਬਾਈ ਦਵਿੰਦਰ ਆ ਆਪਣੇ ਨਾਲ ਜੀ, ਉਹਦੇ ਕੋਲੇ ਮੱਝ ਸੀ ਕ੍ਰਾਂਤੀ ਜੀ, ਤੇ ਸਮਰਾਟ ਤੋਂ ਤੇ ਕ੍ਰਾਂਤੀ ਤੋਂ ਬੱਚਾ ਆਇਆ ਰਤਨ ਜੀ।
ਜੀ। ਜੀ। ਅੱਛਾ ਜੀ।
ਹਾਂਜੀ।
ਵਾਹ।
ਤੇ ਉਹ ਤੋਂ ਬਾਅਦ ਆ ਬਿੱਲੋ ਪਿੰਦੀ ਸਿੱਧੂ ਵਾਲੀ ਆ ਗਈ ਜੀ ਆ ਤਾਂ।
ਅੱਛਾ ਜੀ।
ਹਾਂਜੀ, ਪਿੰਦੀ ਸਿੱਧੂ ਨੂੰ ਸਾਰੇ ਜਾਣਦੇ ਹੀ ਨੇ ਜੀ, ਆਹ ਤਾਂ ਮਸ਼ਹੂਰ ਚਿਹਰਾ ਹੈ ਜੀ।
ਜੀ ਜੀ। ਜੀ।
ਤੇ ਆਹ ਆਪਣਾ ਦੂਜਾ ਬੁੱਲ ਆ ਗਿਆ ਜੀ, ਜਿਹੜਾ ਆਪਣੇ ਕੋਲੇ ਹੈ ਜੀ।
ਅੱਛਾ ਜੀ।
ਅਲੀ ਥੇਮ ਕੇਰੀਆਂ ਇਹਦਾ ਨਾਮ ਹੈ ਜੀ।
ਜੀ।
ਇਹਦੀ ਪਿਓ ਆ ਗਿਆ ਜੀ P288।
ਹਾਂਜੀ।
ਇਹਦੀ ਮਦਰ ਆ ਗਈ ਜੀ M29 ਦੀ, ਆਪਣੇ ਘਰੇ ਖੜੀ ਹੈ ਜੀ।
ਅੱਛਾ ਜੀ।
ਇਹਦੀ ਨਾਨੀ ਮਲਕਾ ਆ ਗਈ ਜੀ, ਸਮਰਾਟ ਦੀ ਭੈਣ, ਦੂਜੇ ਸੂਏ 23 ਕਿਲੋ 84 ਗ੍ਰਾਮ ਹੈ ਜੀ, ਤੇ 8 ਮੇਲੇ ਲਗਾਤਾਰ ਫਸਟ ਰਹੀ ਹੈ ਜੀ।
ਜੀ। ਇਹ ਵਾਲੀ?
ਹਾਂਜੀ। ਤੇ ਆ ਇਹਦੀ ਪੜਨਾਨੀ ਆ ਗਈ ਜੀ, ਇਹਨੂੰ ਦੁਨੀਆ ਜਾਣਦੀ ਹੈ ਜੀ, ਸਮਰਾਟ ਦੀ ਮਦਰ ਆ ਜਮਨਾ ਜੀ। ਇਸ ਟਾਈਮ ਇਹਦੀ ਡੈਥ ਹੋ ਗਈ ਜੀ, ਤੇ ਇਹਨੂੰ ਸਾਰੇ ਜਾਣਦੇ ਹੀ ਨੇ ਜੀ।
ਆਪਣੇ ਕੋਲ ਮੇਨਲੀ ਜਿਹੜਾ ਇਹਦਾ ਸਮਰਾਟ ਦਾ ਤੇ ਅਲੀ ਦਾ ਦੋਵਾਂ ਦਾ ਜਿਹੜਾ ਸੀਮਨ ਅਵੇਲੇਬਲ ਆ?
ਸਮਰਾਟ ਇਸ ਟਾਈਮ ਹਰ ਸਾਰੀ ਦੁਨੀਆ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ। ਤੁਸੀਂ ਅੱਗੇ ਸੇਲ ਡੀਲਰਾਂ ਨੂੰ ਵੀ ਕਰ ਦਿੰਦੇ ਹੋ ਜਾਂ?
ਨਹੀਂ ਜੀ, ਘਰੋਂ ਦਿੰਨੇ ਆ ਜੀ ਆਪਾਂ ਤੇ ਮੇਲੇ ਤੇ ਆ ਕੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਸੰਪਰਕ ਕਰਨਾ ਹੋਵੇ ਤਾਂ ਨੰਬਰ ਜ਼ਰੂਰ ਦੱਸ ਦਿਓ ਬਾਈ।
ਤੇ ਨੰਬਰ ਆ ਦੋਨੋਂ ਹੀ ਆ ਗਏ ਜੀ।
ਅੱਛਾ ਜੀ, ਤੇ ਦੋਵੇਂ ਨੰਬਰ ਆ ਤੁਹਾਡੇ?
ਹਾਂਜੀ। ਆ 222002 ਵਾਲਾ ਮੇਰਾ ਹੈ ਜੀ, ਉੱਪਰ 4004 ਵਾਲਾ ਦੂਜੇ ਦਵਿੰਦਰ ਦਾ ਜੀ।
ਤੇ ਅੱਛਾ ਜੀ, ਠੀਕ ਹੈ।
ਹਾਂਜੀ, ਜਿਹੜਾ ਮਰਜ਼ੀ ਫੋਨ ਲਾ ਕੇ।
ਜਿੱਤੇ ਮਰਜ਼ੀ ਫੋਨ ਕਰਕੇ ਤੁਹਾਡੇ ਨਾਲ ਗੱਲ ਕਰ ਸਕਦੇ ਨੇ, ਹਨਾ?
ਹਾਂਜੀ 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 ਹਾਂਜੀ।
ਠੀਕ ਆ ਬਾਈ, ਬਹੁਤ ਧੰਨਵਾਦ, thank you ਬਾਈ।
okay ਜੀ, ਓਕੇ ਓਕੇ।
ਤੇ ਮੇਲਾ ਆਪਾਂ ਵੇਖਦੇ ਜਾ ਰਹੇ ਹਾਂ, ਮੇਲਾ ਬਹੁਤ ਭਰਿਆ ਹੋਇਆ। ਜਿੰਨੇ ਵੀ ਦੋਸਤ Dairy farming ਨਾਲ ਜੁੜੇ ਹੋਏ ਆ, ਜਾਨਵਰਾਂ ਨੂੰ ਪਿਆਰ ਕਰਦੇ ਨੇ, ਮੱਝਾਂ ਨੂੰ, ਗਾਵਾਂ ਨੂੰ ਰੱਖਦੇ ਆ ਵਧੀਆ ਤਰੀਕੇ ਨਾਲ, ਤੇ ਸਾਰੇ ਇੱਥੇ ਦੁਨੀਆ ਇੰਟਰਸਟ ਲੈ ਕੇ ਪਹੁੰਚੀ ਹੋਈ ਆ। ਸੈਂਕੜੇ ਨਹੀਂ, ਹਜ਼ਾਰਾਂ ਦੇ ਹਿਸਾਬ ਨਾਲ ਇਕੱਠ ਹੋਇਆ ਪਿਆ। ਤੇ ਤੁਸੀਂ ਇਹ ਦੇਖ ਲਓ ਵੀ ਇੰਨਾ ਜਾਣੀ ਕਹਿ ਲਓ ਵੀ ਇੱਥੇ ਇੰਟਰਸਟ ਲੋਕ ਸ਼ੋਅ ਕਰਦੇ ਨੇ, ਹਰੇਕ ਚੀਜ਼, ਹਰੇਕ ਸਵਾਲ ਇਹਨਾਂ ਨੂੰ ਕਰਦੇ ਆ ਵੀ ਆਹ ਤੁਹਾਡੇ ਕੋਲ ਪਸ਼ੂ ਆ ਤਾਂ ਤੁਸੀਂ ਇਹ ਕਿੱਦਾਂ। ਤੇ ਬਾਕੀ ਅਸੀਂ ਮੇਲਾ ਦੇਖਦੇ ਜਾ ਰਹੇ ਹਾਂ, ਬਸ ਤੁਰੇ ਜਾ ਰਹੇ ਹਾਂ, ਜਿੱਥੇ ਸਾਨੂੰ ਲੱਗਦਾ ਕਿ ਆਹ ਚੀਜ਼ ਜ਼ਰੂਰ ਦਿਖਾਉਣੀ ਚਾਹੀਦੀ ਹੈ ਉਹ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਸਾਰੀਆਂ ਚੀਜ਼ਾਂ ਰਹਿ ਜਾਂਦੀਆਂ ਹੁੰਦੀਆਂ, ਉਹਦੇ ਲਈ ਤੁਹਾਨੂੰ ਖੁਦ ਆਉਣਾ ਚਾਹੀਦਾ, ਠੀਕ ਹੈ ਜੀ। ਲਓ ਬਾਈ, ਅੱਗੇ ਦੇਖੋ ਜੀ। ਹਾਂਜੀ ਬਾਈ ਜੀ, ਕੀ ਸ਼ੁਭ ਨਾਮ ਤੁਹਾਡਾ?
ਅੰਮ੍ਰਿਤਪਾਲ ਸਿੰਘ ਵੀਰੇ, ਸੰਗਰੂਰ ਜ਼ਿਲ੍ਹਾ ਵੀਰੇ, ਦੌਲਾ ਸਿੰਘ ਵਾਲਾ ਪਿੰਡ ਹੈਗਾ।
ਦੌਲਾ ਸਿੰਘ ਵਾਲਾ, ਠੀਕ ਹੈ ਜੀ।
ਹਾਂਜੀ
ਬਾਈ ਇਹ ਤੁਹਾਡੀ ਕੱਟੀ ਹੈ?
ਹਾਂਜੀ ਵੀਰੇ, ਖੀਰੀ ਕੱਟੀ ਆ ਨੀਲੀ ਰਾਵੀ ਕੈਟਾਗਰੀ ਚ।
ਵਾਹ ਜੀ ਵਾਹ, ਨੀਲੀ ਰਾਵੀ ਨਸਲ ਦੀ ਖੀਰੀ ਕੱਟੀ ਆ ਹਜੇ।
ਹਾਂਜੀ ਬਾਈ ਜੀ।
ਠੀਕ ਹੈ, ਕਿੰਨੇ ਚਿਰ ਦੀ ਹੋ ਗਈ?
ਇਹ 2 ਸਾਲ ਦੀ ਵੀਰੇ।
2 ਸਾਲ ਦੀ। ਤੇ ਹੁਣ ਤੁਸੀਂ ਅਗਾਂਹ ਇਹਨੂੰ ਇਹ ਸੂਣ ਵਾਲੀ ਹੈ ਜਾਂ ਕਿੱਦਾਂ ਹਜੇ?
ਨਹੀਂ, ਇਹ AI ਕਰਾਤੀ ਵੀਰੇ, ਜੇ ਚੈੱਕ ਪਾਸ ਨਹੀਂ ਹੋਈ। ਇਹ 35 ਕੁ ਦਿਨਾਂ ਦੀ AI ਹੋਈ ਹੋਈ ਹੈ।
ਕਿਹਦੀ ਬੱਚੀ ਹੈ ਜੀ ਇਹ?
ਇਹ ਠੀਕ ਹੈ, ਡਾਇਮੰਡ ਬੁੱਲ ਹੈ ਜੀ, ਹਰੀਕੇ ਪੱਤਨ ਵਾਲਿਆਂ ਦਾ, ਉਹਦੀ ਹੈ ਜੀ।
ਅੱਛਾ ਜੀ, ਅੱਛਾ, ਡਾਇਮੰਡ ਦੀ ਬੱਚੀ ਆ।
ਹਾਂਜੀ, ਤੇ ਪਿਛਲੀ ਵਾਰ ਇਹਦੀ ਵੱਡੀ ਭੈਣ ਆ ਜਿਹੜੀ, ਉਹ ਚੈਂਪੀਅਨ ਸੀ ਜੀ ਇੱਥੋਂ ਦੋ ਦੰਦ 'ਚ।
ਵਾਹ, ਅੱਛਾ ਜੀ। ਤੇ ਇਹ ਵੀ ਐਤਕੀ ਕੁਛ ਇਹਨੂੰ ਮਿਲਿਆ ਚੈਂਪੀਅਨ ਬਣੀ
ਹਾਂਜੀ, ਚੈਂਪੀਅਨ ਹੈ ਜੀ, ਫਸਟ ਦੇ ਨੰਬਰ 'ਤੇ ਹੈ ਜੀ।
ਇਹ ਵਾਲੀ ਕੱਟੀ। ਆ ਲਓ ਜੀ, ਇਹ ਫਸਟ ਆਈ ਆ ਜੀ ਇਹ ਹੈ।
ਹਾਂਜੀ,
ਇਹ ਕਿਹੜੀ ਕੈਟਾਗਰੀ ਚ ਫਸਟ ਆਈ ਆ ਵੀਰੇ, ਨਾਲ ਦੱਸ ਦਿਓ ਪਲੀਜ਼।
ਖੀਰੀ ਚੋਂ ਵੀਰੇ, ਨੀਲੀ ਰਾਵੀ ਖੀਰੀ ਚੋਂ।
ਖੀਰੀ ਚੋਂ, ਨੀਲੀ ਰਾਵੀ ਖੀਰੀ ਕੱਟੀਆਂ ਦੀ ਆ ਜੀ, ਆ ਚੈਂਪੀਅਨ ਕੱਟੀ ਐ ਇਸ ਵਾਰ ਦੀ। ਲਓ ਜੀ, ਖੀਰੀ ਕੱਟੀ ਦੇਖ ਲਓ ਬਾਈ, ਬਹੁਤ ਹੀ ਸ਼ਾਨਦਾਰ, ਜਾਣੀ ਭੁੱਖ ਪੂਰੀ ਹੁੰਦੀ ਆ। ਕਮਾਲ ਹੈ ਯਾਰ ਕੀਤੀ ਹੋਈ, ਬਹੁਤ ਸੋਹਣਾ ਵੀਰੇ, ਬਹੁਤ ਵਧੀਆ। ਤੁਸੀਂ ਨੀਲੀ ਰਾਵੀ ਤੇ ਕੰਮ ਕਰਦੇ ਹੋ ਜ਼ਿਆਦਾ?
ਹਾਂਜੀ ਬਾਈ ਜੀ।
ਡੇਅਰੀ ਫਾਰਮ ਤੁਹਾਡਾ?
ਹਾਂਜੀ, ਉਹ ਸੀ ਤੇਜਸ ਡੇਅਰੀ ਫਾਰਮ ਜੀ।
ਠੀਕ ਹੈ, ਤੇਜਸ ਡੇਅਰੀ ਫਾਰਮ ਮੈਂਸ਼ਨ ਕਰ ਦਿਓ।
ਹਾਂਜੀ, ਆਪਣਾ ਪੇਜ ਵੀ ਬਣਾਇਆ ਫੇਸਬੁੱਕ 'ਤੇ, ਤੇਜਸ ਡੇਅਰੀ ਫਾਰਮ। ਜੇ ਕਿਸੇ ਵੀਰ ਨੂੰ ਕੋਈ ਜਾਣਕਾਰੀ ਲੈਣੀ ਤਾਂ ਆਪਣਾ ਪੇਜ ਫੋਲੋ ਕਰ ਲਿਓ ਜੀ।
ਲਓ ਜੀ, ਅੱਗੇ ਆਏ ਆ ਅਸੀਂ, ਤੁਹਾਨੂੰ ਇੱਕ ਹੋਰ ਦਿਖਾਲ ਦੇਵਾਂ। ਇਹ ਆਹ ਵੀਰ ਜਿਹੜਾ ਹੈ ਨਾ, ਇਹ ਵੀਰ ਦਾ ਨਾਮ ਫਿਰੰਗੀ ਆ।
ਹਾਂਜੀ ਹਾਂਜੀ।
ਹਾਂਜੀ ਵੀਰੇ, ਵੀਰੇ ਕਿੱਥੋਂ ਆਏ ਤੁਸੀਂ?
ਮੈਂ ਜੀ ਜ਼ਿਲ੍ਹਾ ਤਾਂ ਫਿਰੋਜ਼ਪੁਰ ਆ, ਪਿੰਡ ਕਾਲੀਏ ਵਾਲਾ।
ਅੱਛਾ ਜੀ,
ਹਾਂਜੀ, ਨੇੜੇ ਤਲਵੰਡੀ ਭਾਈ।
ਦੱਸਿਓ ਕੱਟੀ ਦੇ ਬਾਰੇ।
ਕੱਟੀ ਵੀਰੇ ਦੋ ਦੰਦ ਆ, ਪਿਓਰ ਨੀਲੀ ਰਾਵੀ ਆ।
ਪਿਓਰ।
ਹਾਂਜੀ, ਤੇ ਅਲਬਕਸ ਦੀ ਧੀ ਆ, ਮਾਂ ਇਹਦੀ ਟੈਂਕ ਦੀ ਆ।
ਹੂੰ ਹੂੰ ਹੂੰ
ਤੇ ਇਹ 4 ਮਹੀਨੇ ਦੀ ਗੱਭਣ ਹੈ। ਮੱਲ ਫਾਰਮ ਦੁਲਛੀ ਕੇ 3 ਨੰਬਰ ਬੁੱਲ ਆ, ਉਹਦੇ ਤੋਂ ਗੱਭਣ ਆ।
ਹੂੰ
ਇੱਕ ਵਾਰੀ ਇਹ ਹੁਣ ਮਹੀਨਾ ਕੁ ਪਹਿਲਾਂ ਧਨੋਲਾ ਜਿੱਤ ਕੇ ਆਈ ਆ, ਤੀਜੇ ਨੰਬਰ ਤੇ ਆਈ ਆ ਜੀ।
ਇਹ ਵਾਲੀ?
ਹਾਂਜੀ।
ਵਾਹ,
ਤੇ ਹੁਣ 2 ਵਜੇ ਇਹਨਾਂ ਦਾ ਇੱਥੇ ਮੁਕਾਬਲਾ ਫੇਰ ਆ ਤੇ 2 ਵਜੇ ਨੂੰ ਇਹਨੂੰ ਫੇਰ ਪਾਉਣੀ ਆ ਇੱਥੇ ਹੀ ਜਗਰਾਉਂ।
ਠੀਕ ਆ। ਕੁਛ ਨਿਸ਼ਾਨੀਆਂ ਕੀ ਹੈ ਤੁਹਾਡੀਆਂ?
ਨਿਸ਼ਾਨੀਆਂ
ਕਿਉਂਕਿ ਬਾਰਡਰ ਬੈਲਟ ਨੂੰ ਮੰਨਿਆ ਜਾਂਦਾ ਕਿ ਨੀਲੀ ਰਾਵੀ ਦੀ ਗੱਲ ਤੁਸੀਂ ਤੁਹਾਡੇ ਹਿਸਾਬ ਨਾਲ ਕੀ ਨਿਸ਼ਾਨੀਆਂ ਤੁਸੀਂ ਦਿੰਦੇ ਹੋ ਵੀ ਨੀਲੀ ਰਾਵੀ ਪਿਓਰ ਆ ਜੀ?
ਹਾਂਜੀ। ਦੇਖੋ ਜੀ, ਕਈ ਤਾਂ ਜਿਹੜੇ ਵੀਰ ਕਹਿ ਦਿੰਦੇ ਆ ਚਾਰੇ ਲੱਤਾਂ ਚਿੱਟੀਆਂ ਹੋਣੀਆਂ ਚਾਹੀਦੀਆਂ, ਐਂ ਚਾਹੀਦਾ, ਪਰ ਉਹ ਚੀਜ਼ ਨੂੰ ਆਪਾਂ ਤਾਂ ਨਹੀਂ ਮੰਨਦੇ। ਮੈਂ ਵੀ ਛੋਟਾ ਹੁੰਦਾ ਮੇਲਿਆਂ ਦੇ ਵਿੱਚ ਜਾਂਦਾ ਜੀ ਤੇ ਪਸ਼ੂ ਹਰੇਕ ਮੇਲੇ ਪਾਈਦੇ ਵੀ ਆ, ਠੀਕ ਹੈ ਜੀ। ਤੇ ਨਿਸ਼ਾਨੀਆਂ ਵੇਖ ਲਓ, ਜਿਵੇਂ ਟੇਢੀ ਧਾਰੀ ਹੋ ਗਈ, ਅੱਖ ਲਾਲ ਆ, ਸਰੀਰ ਬਣਤਰ ਇਹਦਾ ਲੋਲਾ ਪੋਲਾ ਢਿੱਲਾ ਤੇ ਸਿੰਗ ਖੁੱਲਾ ਚੱਲ ਜਾਂਦਾ, ਕੋਈ ਚੱਕਰ ਨਹੀਂ। ਮੂਹਰਲੇ ਪੈਰ ਵੀ ਕਾਲੇ ਹੋਵੇ ਨਾ, ਫੇਰ ਵੀ ਕੋਈ ਗੱਲ ਨਹੀਂ ਗੀ। ਪਰ ਕਹਿਣ ਦਾ ਭਾਵ ਸਰੀਰ ਹੁੰਦਾ ਨੀਲੀ ਰਾਵੀ ਵਾਲਾ ਤੇ ਚਿੱਟਾਪਣ ਜਿੰਨਾ ਵੀ ਘੱਟ ਹੋਊਗਾ, ਓਨੀ ਬਰੀਡ ਚੰਗੀ ਆ ਵੀਰ।
ਅੱਛਾ।
ਹਾਂਜੀ, ਕੋਈ ਚਿੱਟੇਪਣ ਨਾਲ ਕੋਈ ਇਹ ਨਸਲ ਨਾਲ ਕੋਈ ਮੁਕਾਬਲਾ ਨਹੀਂ ਗਾ। ਹੁਣ ਆ ਵੇਖ ਲਓ, ਪ੍ਰੋਪਰ ਆ ਤੁਹਾਡੇ ਸਾਹਮਣੇ ਆ, ਚਾਰੇ ਪੈਰ ਜਿਵੇਂ ਇੰਚੀ ਟੇਪ ਨਾਲ ਮਿਣ ਕੇ ਲਾਏ ਹੁੰਦੇ ਆ, ਧਾਰੀ ਲਾਲ, ਅੱਖ, ਜੀਭ ਗੁਲਾਬੀ ਤੇ ਠੰਡੀ ਸੀਲ ਨਸਲ ਇਹ ਤੁਹਾਡੇ ਸਾਹਮਣੇ ਹੀ ਆ।
ਹਾਂਜੀ ਹਾਂਜੀ ਸੋਹਣਾ, ਮਤਲਬ ਦੇਖੋ ਵੀ ਜਾਨਵਰ ਆ।
ਹਾਂਜੀ। ਹਾਂਜੀ।
ਤੁਹਾਨੂੰ ਦਿਖਾਉਣਾ ਹੀ ਸੀ ਵੀ ਦੇਖੋ ਵੀ ਕਿੰਨੇ ਸੋਹਣੇ ਪਸ਼ੂ ਆਪਣੇ ਜਿਹੜੇ ਆ, ਉਹ ਲੋਕ ਲੈ ਕੇ ਆਏ ਹੋਏ ਆ।
ਹਾਂਜੀ ਹਾਂਜੀ।
Thank you ਵੀਰੇ, ਤੁਸੀਂ ਸਮਾਂ ਦਿੱਤਾ ਆਪਣਾ।
ਨਹੀਂ, ਨਹੀਂ, ਕੋਈ ਗੱਲ ਨਹੀਂ, ਧੰਨਵਾਦ।
ਤੁਸੀਂ ਅੱਗੋਂ ਬੁੱਲ ਵਗੈਰਾ ਵੀ ਹੈ ਤੁਹਾਡੇ ਕੋਲ?
ਨਹੀਂ ਜੀ, ਬੁੱਲ ਵਗੈਰਾ ਆਪਣੇ ਕੋਲੇ ਹੈ ਨਹੀਂ ਗਾ।
ਤੁਹਾਡੇ ਕੋਲ?
ਹਾਂਜੀ।
ਤੇ ਕੱਟੀਆਂ ਵਗੈਰਾ ਵੇਚਦੇ ਹੋ?
ਹਾਂ, ਸੇਲ ਪਰਸੇਲ ਦਾ ਮੇਰਾ ਕੰਮ ਹੈ ਜੀ। ਨੀਲੀ ਰਾਵੀ ਚੰਗੀਆਂ ਕੱਟੀਆਂ ਲਈਦੀਆਂ, ਚੰਗੀਆਂ ਵੇਚੀ ਦੀਆਂ ਤੇ ਫਿਰ ਜਦੋਂ ਕੋਈ ਮੇਲੇ ਦੀ ਤਿਆਰੀ ਹੋਵੇ, ਜਿਵੇਂ ਕੋਈ ਤਰੀਕ ਆ ਜੇ, ਫਿਰ ਝੋਟੀ ਆ ਇੱਕ ਘਰੇ ਠੱਲ ਲਈਦੀ ਆ, ਫਿਰ ਉਹਦੀ ਸੇਵਾ ਕਰਕੇ ਤੇ ਆਪਾਂ ਮੇਲਿਆਂ ਦੇ ਵਿੱਚ ਵੀ ਨੰਬਰ 8727097095, 8727097095।
ਨੰਬਰ ਜ਼ਰੂਰ ਦੱਸ ਦਿਓ ਆਪਣਾ।
ਉਹਦੀ ਇੱਕ ਮੈਂ ਐਡ ਕਰ ਰਿਹਾ, ਆਪਾਂ ਜਿਹੜੀ ਕੱਟੀ ਲਈ ਹੈ ਨਾ ਨੀਲੀ ਦੀ, ਉਹ ਇਹਨਾਂ ਕੋਲੋਂ ਲਈ ਆ ਹੁਣ ਇਹਦੇ ਅਮਰਜੀਤ ਭਰਾ ਕੋਲ।
ਹਾਂਜੀ ਹਾਂਜੀ ਹਾਂਜੀ
ਕੱਟੀ ਆਈ ਆਪਣੇ ਕੋਲ ਤਿੰਨ ਚਾਰ, 2 ਦਿਨ ਹੀ ਹੋਏ ਹਜੇ।
ਹਾਂਜੀ ਹਾਂਜੀ।
ਠੀਕ ਹੈ।
ਕੱਟੀ ਛੱਡ ਕੇ ਗਿਆ, ਵਧੀਆ ਬਿਜ਼ਨਸ ਕਰਦੇ ਮੁੰਡੇ ਉਹ ਤਾਂ।
ਅੱਛਾ ਜੀ।
ਤੇ ਵਿੱਚ ਤੁਹਾਨੂੰ ਦੂਜੇ ਤਰ੍ਹਾਂ ਦੇ ਵੀ ਮਿਲ ਜਾਂਦੇ ਆ, ਪਰ ਇਹਨਾਂ ਨਿਆਣਿਆਂ ਦੀ ਬਹੁਤ ਵਧੀਆ ਡੀਲਿੰਗ ਆ।
ਅੱਛਾ, ਵੈਰੀ
ਜੋ ਇਹਨਾਂ ਨੇ ਕਹਿਤਾ, ਫਿਰ ਇਹਨਾਂ ਕੋਲ ਮੇਰੇ ਕੋਲ ਪ੍ਰਾਈਸ ਵੀ ਅੜ ਕੇ ਨਹੀਂ ਲਈ।
ਅੱਛਾ ਜੀ।
ਕਹਿੰਦੇ ਵੀ ਜੋ ਦੇਣਾ ਉਹੀ ਦੇ ਦਿਓ।
ਵਾਹ।
ਤੇ ਪੈਸੇ ਵੀ ਘਰੇ ਆਈ ਦੇ ਦਿੱਤੇ ਆ।
ਅੱਛਾ ਜੀ।
ਇਹ ਨਹੀਂ ਮੈਂ ਉੱਥੋਂ ਦੇ ਕੇ ਲੈ ਕੇ ਆਇਆ।
ਵਾਹ ਜੀ ਵਾਹ।
ਜਦੋਂ ਟੈਂਪੂ ਤੋਂ ਲੱਥੀ ਤੋਂ ਬਾਅਦ ਪੈਸੇ ਦਿੱਤੇ ਆ।
ਅੱਛਾ।
ਇਹ ਮੁੰਡੇ ਬਹੁਤ ਵਧੀਆ ਬਿਜ਼ਨਸ ਕਰਦੇ ਆ ਤੇ ਅਮਰਜੀਤ ਲੋਹਾਰ, ਉਹਦਾ ਚੈਨਲ ਆਪਦਾ ਚੱਲਦਾ, ਨੀਲੀ ਰਾਵੀ ਤੇ ਜ਼ਿਆਦਾ ਕੰਮ ਕਰਦਾ।
Very good.
ਤੇ ਜਿਹੜਾ ਕੋਈ ਚੰਗਾ ਕੰਮ ਕਰਦਾ, ਉਹਨੂੰ ਤੇ ਚੰਗਾ ਹੀ
ਐਪਰੀਸ਼ੀਏਟ ਕਰਨਾ ਚਾਹੀਦਾ।
ਬਹੁਤ ਬਹੁਤ ਧੰਨਵਾਦ ਬਾਪੂ
ਤੇ ਪਰ ਵਿੱਚ ਇਦਾਂ ਦੇ ਵਿੱਚ ਥੋੜੇ ਜਿਹਾ ਮੈਨੂੰ ਕੋ ਗਲਤ ਰਿਪੋਰਟ ਵੀ ਹੈਗੀ, ਪਰ ਮੈਂ ਨਾਂ ਨਹੀਂ ਲੈਣਾ।
ਨਾਂ ਨਹੀਂ ਲੈ ਸਕਦੇ।
ਮੈਂ ਇਹਨੂੰ ਬਾਅਦ ਚ ਇਹਨੂੰ ਦੱਸ ਦਿੰਦਾ ਵਾ ਮੇਰੇ ਨਾਲ ਕਿਹਨੇ ਕੀਤੀ ਆ।
ਅੱਛਾ ਅੱਛਾ।
ਬੰਦੇ ਵੀ ਹੈਗੇ ਆ।
ਹਾਂ, ਨਹੀਂ ਨਹੀਂ, ਕੀ ਲੋੜ ਹੈ।
ਨਿਆਣਿਆਂ ਦਾ ਕੰਮ ਬਹੁਤ ਵਧੀਆ ਵਾ।
ਬਹੁਤ ਬਹੁਤ ਧੰਨਵਾਦ ਬਾਪੂ ਜੀ।
ਮੇਲਾ ਬਹੁਤ ਵੱਡਾ, ਸਮਾਂ ਇੰਨਾ ਹੈ ਨਹੀਂ ਸੀ ਸਾਡੇ ਕੋਲ, ਅਸੀਂ ਥੋੜਾ ਚੁਣਵੀਆਂ ਚੀਜ਼ਾਂ ਤੁਹਾਨੂੰ ਦਿਖਾ ਲਈਆਂ।
ਕਿ ਜੇ ਤੁਸੀਂ ਬਰੀਡਿੰਗ ਤੇ ਕੰਮ ਵਧੀਆ ਕਰਨਾ ਚਾਹੁੰਦੇ ਆ, ਤੁਸੀਂ ਸੰਪਰਕ ਕਰ ਸਕਦੇ ਹੋ ਉਹਨਾਂ ਲੋਕਾਂ ਨਾਲ ਤੇ ਉਹਨਾਂ ਤੋਂ ਸਲਾਹ ਲੈ ਸਕਦੇ ਆ, ਉਹਨਾਂ ਤੋਂ ਜਾਣਕਾਰੀ ਲੈ ਸਕਦੇ ਆ। ਬਾਕੀ ਇੱਥੇ ਬਹੁਤ ਕੁਛ ਆ ਦੇਖਣ ਨੂੰ। ਜਦੋਂ ਵੀ ਇਸ ਤਰ੍ਹਾਂ ਦੇ ਮੇਲੇ ਹੁੰਦੇ ਨੇ, ਉਹਨਾਂ ਮੇਲਿਆਂ ਨੂੰ ਜ਼ਰੂਰ ਜਿਹੜਾ ਹੈ ਜਾ ਕੇ ਦੇਖਿਆ ਕਰੋ, ਤੁਹਾਡੇ ਕੰਮ ਦਾ ਬਹੁਤ ਕੁਝ ਨਿਕਲ ਆਉਂਦਾ। ਸੋ ਕਾਫੀ ਕੁਛ ਆ ਤੁਹਾਡੇ ਦੇਖਣ ਨੂੰ, ਕਾਫੀ ਕੁਛ ਆ ਤੁਹਾਡੇ ਇੱਥੇ ਸਿੱਖ ਕੇ ਜਾਣ ਨੂੰ, ਦੇਖਣ ਨੂੰ। ਸੋ ਬਹੁਤ ਬਹੁਤ ਸ਼ੁਕਰੀਆ ਬਾਈ ਦੇਖਣ ਦੇ ਲਈ, ਤੇ ਜੇ ਕੁਝ ਤੁਹਾਨੂੰ ਲੱਗਾ ਹੋਵੇ ਕੰਮ ਦਾ ਆ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਲਈਓ, ਤੇ ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਪੇਜ ਨੂੰ ਫੋਲੋ ਕਰਨਾ ਨਾ ਭੁੱਲਣਾ। ਬਹੁਤ ਬਹੁਤ ਸ਼ੁਕਰੀਆ ਤੇ ਜੁੜੇ ਰਹੋ PR Punjab ਦੇ ਨਾਲ। ਆਪਾਂ ਨਵੀਂ ਵੀਡੀਓ ਦੇ ਨਾਲ ਜਲਦੀ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।